ਹਉ ਬਲਿਹਾਰੀ ਤਿਨ ਕਉ ਜਿਨ ਧਿਆਇਆ ਹਰ ਨਿਰੰਕਾਰ। ਹਉ ਬਲਿਹਾਰੀ ਤਿਨ ਕਉ ਜਿਨ ਧਿਆਇਆ ਹਰ ਨਿਰੰਕਾਰ, ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਨਮਸਕਾਰ ਗੁਰਦੇਵ ਕੋ ਕਰੋ ਸੋ ਹਿਤ ਚਿਤ ਲਾਏ, ਪੂਰਨ ਕਰੋ ਗ੍ਰੰਥ ਤੁਮ ਮੋਹਿ ਦੇਉ ਤੁਮ ਮੋਹਿ ਕਰੋ ਸਹਾਇ। ਅਕਾਲ ਪੁਰਖ ਵਾਹਿਗੁਰੂ ਜੀ, ਉਹ ਪਰਮੇਸ਼ਰ ਉਹ ਇੱਕ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ। ਪਰ ਉਹ ਐਸੀ ਜਗ੍ਹਾ ਹੀ ਨਹੀਂ ਕੋਈ ਜਿੱਥੇ ਨਹੀਂ। ਉਹਨੇ ਜੋ ਵੀ ਬਣਾਇਆ ਉਹਦੇ ਵਿੱਚ ਹੈ। ਜੇ ਬਨਸਪਤੀ ਪੈਦਾ ਕੀਤੀ, ਫੁੱਲ ਪੈਦਾ ਕੀਤੇ, ਫਲ ਪੈਦਾ ਕੀਤੇ, ਮਹਾਰਾਜ ਕਹਿੰਦੇ ਕਿਆ ਮਾਸ ਕਿਆ ਸਾਗ ਕਹਾਵੈ। ਉਹਨਾਂ ਦੇ ਵਿੱਚ ਵੀ ਵੇਖੋ, ਜੇ ਪੌਦਾ ਵਾਧਾ ਫੁੱਲਦਾ ਤੇ ਜਾਨ ਕਰਕੇ ਵਾਧਾ ਫੁੱਲਦਾ। ਜੇ ਉਹਦੇ ਵਿੱਚ ਦਾਣੇ ਵਿੱਚ ਜਾਨ ਨਾ ਹੋਵੇ ਤੇ ਉਹ ਜੰਮੇ ਕਿਉਂ? ਉਹ ਜੰਮਦਾ। ਐਸੀਆਂ ਮੱਛੀਆਂ, ਸਾਗਰ ਸੁੱਕ ਜਾਂਦਾ, ਉਹ ਲੱਕੜ ਵਾਂਗੂ ਹੋ ਜਾਂਦੀਆਂ, ਉਹਨਾਂ ਤੇ ਪਾਣੀ ਪਾ ਦਿਓ ਮੁੜ ਕੇ ਜੀਵਤ ਹੋ ਜਾਂਦੀਆਂ। ਉਹ ਅਕਾਲ ਪੁਰਖ ਵਾਹਿਗੁਰੂ ਦੀ ਲੀਲਾ ਬੇਅੰਤ, ਉਹਦਾ ਅੰਤ ਕਿਸੇ ਨੇ ਪਾਇਆ ਹੀ ਨਹੀਂ। ਅੰਤ ਪਾਉਣ ਵਾਲਿਆਂ ਦਾ ਅੰਤ ਹੋ ਗਿਆ। ਤੇ ਫਿਰ ਕੀ ਕਹਿੰਦੇ ਮਹਾਰਾਜ? ਕਹਿੰਦੇ ਬੇਅੰਤ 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 ਕੋ ਬੇਅੰਤ ਪਾਠ ਕੀਜੀਏ। ਉਹ ਬੇਅੰਤ ਨੂੰ ਬੇਅੰਤ ਵਾਰੀ ਜਪ। ਕੌਣ ਸਮਝਾਉਂਦਾ? ਬੰਦਾ ਚਾਰ ਕਿਤਾਬਾਂ ਪੜ੍ਹ ਲੈਣਾ, ਉਹਨੂੰ ਲੱਗਣ ਲੱਗ ਜਾਂਦਾ, ਉਹਦਾ ਬਸ ਹੀ ਨਹੀਂ ਰਹਿੰਦਾ। ਉਹਨੂੰ ਲੱਗਣ ਲੱਗ ਜਾਂਦਾ ਮੇਰੇ ਵਰਗਾ ਗਿਆਨੀ ਕੋਈ ਨਹੀਂ, ਮੇਰੇ ਵਰਗਾ ਸਿਆਣਾ ਕੋਈ ਨਹੀਂ, ਜੋ ਮੈਨੂੰ ਪਤਾ ਉਹ ਕਿਸੇ ਨੂੰ ਪਤਾ ਹੀ ਨਹੀਂ। ਸੁਕਰਾਤ ਬਹੁਤ ਵੱਡਾ ਫਿਲਾਸਫਰ, ਬਹੁਤ ਵੱਡਾ ਦਾਨਿਸ਼ਮੰਦ ਹੋਇਆ। ਆਂਦਾ ਜਦੋਂ ਮੈਂ ਹਾਣੀਆਂ ਵਿੱਚ ਨਿੱਕਿਆਂ ਵਿੱਚ ਬੈਠਿਆ ਨਾ, ਛੋਟੇ ਛੋਟੇ ਬੱਚੇ, ਤੇ ਮੈਂ ਉਹਨਾਂ ਨੂੰ ਕਿਹਾ ਮੈਨੂੰ ਜੋ ਮਰਜ਼ੀ ਪੁੱਛ ਲਓ, ਮੈਨੂੰ ਪਤਾ। ਫਿਰ ਆਂਦਾ ਮੈਂ ਥੋੜਾ ਵੱਡਾ ਹੋ ਗਿਆ, ਫੇਰ ਮੈਂ ਆਪਣੇ ਜਵਾਨ ਸਾਥੀਆਂ ਨੂੰ ਕਿਹਾ ਪਤਾ ਤੇ ਹੈ ਪਰ ਕੁਝ ਕੁਝ ਨਹੀਂ ਪਤਾ। ਆਂਦਾ ਹੁਣ ਬਹੁਤ ਦੂਰ ਚਲਿਆ ਗਿਆ, ਪਰ ਮੈਂ ਬਾਂਹ ਖੜੀ ਕਰਕੇ ਕਹਿਣਾ ਉਹ ਦੁਨੀਆ ਦੇ ਲੋਕੋ ਮੈਨੂੰ ਕੁਝ ਵੀ ਨਹੀਂ ਪਤਾ, ਉਹ ਮੈਨੂੰ ਕੁਝ ਵੀ ਨਹੀਂ ਪਤਾ। ਜਦੋਂ ਬੰਦੇ ਦੇ ਮਨ 'ਚ ਬਹਿ ਜਾਏ ਨਾ, ਵੀ ਜੋ ਮੈਨੂੰ ਪਤਾ, ਵੀ ਸੰਗਤਾਂ ਨੂੰ ਤਾਂ ਪਤਾ ਹੀ ਕੁਝ ਨਹੀਂ। ਸਾਧ ਸੰਗਤ ਜੀ, ਐਸਾ ਨਹੀਂ ਹੁੰਦਾ। ਉਹ ਐਸਾ ਕਿਹੜਾ ਇਤਿਹਾਸ, ਐਸਾ ਕਿਹੜਾ ਚੈਪਟਰ, ਐਸੀ ਕਿਹੜੀ ਬਾਤ ਜਿਹੜੀ ਗੁਰੂ ਕੀ ਸੰਗਤ ਨੇ ਨਹੀਂ ਸੁਣੀ, ਜਾਂ ਗੁਰੂ ਜਾਂ ਗੁਰੂ ਕੀ ਸੰਗਤ ਨੂੰ ਆਪਾਂ ਕਹਿੰਦੇ ਹੀ ਇੱਕ ਰੂਪ ਆ, ਫਿਰ ਆਪਾਂ ਗੁਰੂ ਸਾਹਿਬ ਨੂੰ ਮੱਤਾਂ ਨਹੀਂ ਦੇ ਸਕਦੇ। ਹਾਂ, ਸ਼ਿਸ਼ ਬਣ ਕੇ, ਸੇਵਕ ਬਣ ਕੇ, ਜਿਵੇਂ ਪਹਿਲੇ ਦਿਨ ਮਾਸਟਰ ਜੀ ਪੜ੍ਹਾਉਂਦੇ ਆ ਤੇ ਦੂਜੇ ਦਿਨ ਬੱਚਾ ਕਹੇ ਵੀ ਹੁਣ ਤੇ ਮੈਂ ਟੀਚਰ ਬਣ ਗਿਆ ਜੀ, ਮੈਂ ਸੁਣਾ ਰਿਹਾ ਤੁਹਾਨੂੰ, ਮਾਸਟਰ ਨੇ ਸੁਣਾਇਆ, ਉਹ ਮਾਸਟਰ ਸੀ, ਅੱਜ ਤੇ ਮਾਸਟਰ ਮੈਂ ਆ। ਉਹ ਸੁਣਾਉਣ ਵਾਲਾ ਵੀ ਉਦੋਂ ਵੀ ਸਿਖਿਆਰਥੀ ਹੋਈ ਆ। ਅਸੀਂ ਸਿੱਖਣ ਵਾਸਤੇ ਆਏ ਆ। ਔਰ ਸਭ ਤੋਂ ਵਧੀਆ ਮਹਾਰਾਜ ਕਹਿੰਦਾ ਜੇ ਸਿੱਖਣਾ ਹੀ ਨਾ, ਫਿਰ ਸਾਧ ਸੰਗਤ ਦੇ ਵਿੱਚ ਬਹਿ ਜਾ। ਜੋ ਨਹੀਂ ਗਿਆਨ ਮਿਲਦਾ ਵੱਡੀਆਂ ਵੱਡੀਆਂ ਕਿਤਾਬਾਂ ਪੜ੍ਹਿਆਂ, ਜੋ ਨਹੀਂ ਮਿਲਦਾ ਯੂਨੀਵਰਸਿਟੀਆਂ ਵਿੱਚ ਜਾਇਆਂ, ਜੋ ਗਿਆਨ ਨਹੀਂ ਮਿਲਦਾ ਝੱਖੜ ਜਾਲਿਆਂ, ਰਾਤਾਂ ਝਾਗਿਆਂ, ਬੁੱਕਾਂ ਕਿਤਾਬਾਂ ਨਾਲ ਮੱਥਾ ਮਾਰਿਆਂ, ਉਹ ਸਾਧ ਸੰਗਤ ਦੇ ਵਿੱਚੋਂ ਸੁਤੇ ਸਿੱਧ ਉਹ ਚੀਜ਼ ਦੀ ਪ੍ਰਾਪਤੀ ਹੋ ਜਾਂਦੀ ਆ। ਇਹ ਮਹਾਰਾਜ ਨੇ ਐਵੇਂ ਥੋੜੀ ਲਿਖਿਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਔਰ ਜਿਹੜੇ ਰੱਬ ਦੇ ਪਿਆਰੇ ਆ, ਇਹ ਆਉਂਦੇ ਹੀ ਤਾਰਨ ਵਾਸਤੇ ਆ। ਸਾਧ ਸੰਗਤ ਜੀ, ਅੱਜ ਦਾ ਜਿਹੜਾ ਦਿਨ ਹੈ ਨਾ, ਇਹ ਬੜਾ ਵੈਰਾਗ ਵਾਲਾ ਹੈ। ਅੱਜ ਉਹ ਹਸਤੀ ਜਿਹਦੇ ਪਰਛਾਵੇ ਨੇ ਇਹਨਾਂ ਕਲਰਾਂ ਨੂੰ, ਇਹਨਾਂ ਕਬਰਾਂ ਨੂੰ ਭਾਗ ਲਾਇਆ। ਇਹ ਕਬਰਾਂ, ਇਹ ਕਬਰਾਂ ਹੀ ਰਹਿੰਦੀਆਂ, ਇਹ ਧਰਤੀ ਇਹ ਵੈਸੇ ਹੀ ਰਹਿੰਦੀ, ਇਹ ਧਰਤੀ ਕਦੇ ਬਘੌਰਾ ਸਾਹਿਬ ਨਾ ਬਣਦੀ। ਇਹਨੂੰ ਸਾਹਿਬ ਬਣਾਉਣ ਵਾਲੇ ਉਹ ਸਾਹਿਬ ਬਾਬਾ ਮਹਿੰਦਰ ਸਿੰਘ ਸਾਹਿਬ ਜੀ ਆ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਣਾ। ਕੋਈ ਆਮ ਬੰਦਾ ਵੀ ਦੁਨੀਆ ਤੋਂ ਤੁਰ ਜਾਂਦਾ ਨਾ, ਉਹਦੀ ਵੀ ਜਗ੍ਹਾ ਕੋਈ ਲੈ ਨਹੀਂ ਸਕਦਾ। ਹੋਰ ਤੇ ਹੋਰ ਦਰਖਤ ਨਾਲੋਂ ਵੀ ਪੱਤਾ ਤੋੜ ਲਓ, ਉਹਦੇ ਵਿੱਚੋਂ ਵੀ ਪਾਣੀ ਸਿੰਮਦਾ। ਉਹ ਤੇ ਬਾਬਾ ਜੀ ਜਿੰਨਾ ਜਿੰਨਾ ਜਿਹਦਾ ਜੈਸਾ ਜੈਸਾ ਪਿਆਰ ਸੀ। ਸੰਤ ਬਾਬਾ ਸੁਰਜੀਤ ਸਿੰਘ ਜੀ ਠੀਕ ਏ, ਹੱਸਣਾ ਵੀ ਏ, ਖੇਲਣਾ ਵੀ ਏ, ਖਾਣਾ ਪੀਣਾ ਹੱਸਣਾ ਸੌਣਾ ਸਭ ਕੁਝ ਰਹੇਗਾ, ਪਰ ਜੋ ਪਿਆਰੇ ਦੇ ਨਾਲ ਜੋ ਉਹਨਾਂ ਦੀ ਛਤਰ ਛਾਇਆ ਸਰੀਰ ਕਰਕੇ ਉਂਝ ਸਦਾ ਹੀ ਹੈ ਤੇ ਸਦਾ ਹੀ ਰਹਿਣੀ। ਸਾਧ ਸੰਗਤ ਜੀ, ਉਹਨਾਂ ਦਾ ਜਦੋਂ ਸਰੂਪ ਵੇਖਦੇ ਨਾ ਸੰਤ ਬਾਬਾ ਮਹਿੰਦਰ ਸਿੰਘ ਸਾਹਿਬ ਦਾ, ਅੰਗੀਠਾ ਸਾਹਿਬ ਆਉਣੇ ਆ, ਪਹਿਲਾਂ ਉਹਨਾਂ ਨੇ ਹੱਥ ਜੋੜ ਕੇ ਨਮਸਕਾਰ ਕਰਕੇ ਫਤਿਹ ਗਜਾਉਣੇ ਆ। ਕਿਉਂ ਗਜਾਉਣੇ ਆ?
ਕਿ ਕੱਟੜਤਾਈ ਵਾਲੇ ਨਾ, ਉਹਨਾਂ ਨੂੰ ਪਤਾ ਹੀ ਕੁਝ ਨਹੀਂ, ਉਹਨਾਂ ਦਾ ਕਸੂਰ ਨਹੀਂ, ਤਰਸ ਆਉਂਦਾ ਉਹਨਾਂ ਲੋਕਾਂ ਤੇ। ਅਸਲ ਦੇ ਵਿੱਚ ਵੇਖੋ, ਜਿੱਥੇ ਕਿਸੇ ਮਹਾਂਪੁਰਖ ਦਾ ਸਮਾਧ ਆ, ਉਹਦੀ ਅੰਗੀਠੇ ਦੀ ਨਿਸ਼ਾਨੀ ਆ, ਤੁਹਾਡਾ ਕੋਈ ਵੱਡ ਵਡੇਰਾ, ਉਹੀ ਲੋਕ ਉਹ ਲੋਕਾਂ ਨੂੰ ਸਿੱਖਿਆ ਦਿੰਦੇ, ਥੱਕਦੇ ਨਹੀਂ। ਆਪਣੇ ਬਜ਼ੁਰਗ ਨੂੰ ਜਾਓ ਮੱਥਾ ਟੇਕੋ। ਉੱਤੇ ਜੇ ਆਪਣੇ ਬਜ਼ੁਰਗ ਨੂੰ ਜਾ ਕੇ ਅਸੀਂ ਉੱਥੇ ਫਤਿਹ ਫਤਿਹ ਬੁਲਾਉਨੇ, ਮੱਥਾ ਟੇਕਦੇ, ਤੁਹਾਡੇ ਢਿੱਡ ਪੀੜ ਕਿਉਂ ਹੁੰਦੀ ਆ? ਉਹ ਸਾਡੇ ਬਜ਼ੁਰਗ ਆ। ਤੇ ਦੂਜੀ ਗੱਲ, ਕਿਉਂ ਝੁਕਾਉਣੇ ਸਿਰ? ਗੁਰਦੁਆਰੇ ਦੇ ਬਾਹਰੋਂ ਵੀ ਲੰਘਦੇ ਆ ਕਿਸੇ Dharmik ਸਥਾਨ ਦੇ ਤੇ ਮੱਲੋ ਮੱਲੀ ਸਿਰ ਝੁਕਦਾ ਕਿਉਂ? ਕਿਉਂਕਿ ਉੱਥੇ ਨਾਮ ਹੈ, ਉੱਥੇ ਗੁਰੂ ਹੈ, ਗੁਰੂ ਦਾ ਸਰੂਪ ਹੈ। ਤੇ ਜਿਹਦੇ ਅੰਦਰ ਹੀ ਨਾਮ ਟਿਕ ਗਿਆ, ਜਿਹੜਾ ਬਣੇ ਹੀ ਨਾਮ ਸਰੂਪ ਗਿਆ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ, ਤੇ ਜਿਹੜੇ ਬਣੇ ਹੀ ਰੱਬ ਗਏ, ਫਿਰ ਉਹਨਾਂ ਨੂੰ ਕਿਉਂ ਨਹੀਂ ਝੁਕਣਾ?
ਜੇਹਿਆ।
ਆਪ ਮੁਕਤ
ਮੁਕਤ ਕਰੈ ਸੰਸਾਰ।
ਮਹਾਰਾਜ ਕਹਿੰਦੇ ਤਿਸ ਜਨ ਕਉ ਨਾਨਕ ਤਿਸ ਜਨ ਕਉ ਉਹਨਾਂ ਨੂੰ ਨਮਸਕਾਰ ਕਰ।
ਸਦਾ ਨਮਸਕਾਰ। ਸਦਾ ਨਮਸਕਾਰ।
ਉਹਨਾਂ ਜਦੋਂ ਨੈਣ ਵੇਖਦੇ ਨਾ, ਉਹ ਸੋਹਣੇ ਜਿਹੇ ਨੇਤਰ, ਸਾਧ ਸੰਗਤ ਰੱਬ ਦੇ ਪਿਆਰਿਆਂ ਦੇ ਨਾ, ਉਹ ਜਿਹੜੇ ਨੈਣ ਉਹਨਾਂ ਦੇ ਵਿੱਚ ਫਿਰ ਸਰੂਰ ਆ ਜਾਂਦਾ, ਉਹਨਾਂ ਨੈਣਾਂ ਦੇ ਵਿੱਚ ਨੂਰ ਆ ਜਾਂਦਾ। ਆਉਂਦਿਆਂ ਆਉਂਦਿਆਂ ਹੀ ਮਨ ਦੇ ਵਿੱਚ ਆ ਰਿਹਾ ਸੀ ਕਿ ਬਾਬਾ ਜੀ ਤੁਹਾਡਾ ਮੁਖ ਵੇਖਿਆ ਤੇ ਮਨ ਚੋਂ ਨਿਕਲਿਆ, ਸੰਤੋਂ ਕੀ ਆਂਖੋਂ ਮੇਂ ਨੂਰ ਹੋਤਾ ਹੈ। ਜਿਹੜਾ ਸੰਤ ਹੋਵੇ ਨਾ ਪਿਆਰ ਵਾਲਾ, ਹੁਣ ਵਾਲੇ ਵੀ ਬੈਠੇ ਆ, ਉਹਨਾਂ ਵੱਲ ਵੀ ਵੇਖ ਲਓ, ਭਾਵੇਂ ਪ੍ਰੇਮ ਜੀ ਕਹਿਣ ਮੂੰਹ ਤਾਂ ਚੱਕ ਵੇਖ, ਵੇਖਿਆ ਤੇ ਨਹੀਂ ਜਾਂਦਾ, ਪਰ ਜੇ ਪ੍ਰੇਮ ਨਾਲ ਵੇਖ ਲਈਏ ਨਾ, ਉਹ ਨੈਣਾਂ 'ਚ ਨੂਰ ਆ। ਸੰਤੋਂ ਕੀ ਆਂਖੋਂ ਮੇਂ ਨੂਰ ਹੋਤਾ ਹੈ। ਸਾਧ ਸੰਗਤ ਜੀ, संतों की आंखों में नूर होता है, इनके दर्शन में भी सरूर होता है। ਜਦੋਂ ਇਹਨਾਂ ਦੇ ਦਰਸ਼ਨ ਕਰਦੇ ਨਾ ਤਾਂ ਸਰੂਰ ਚੜ੍ਹਦਾ। संतों के दर्शन में सरूर होता है, जो भी आता है इनके पास एक बार, ਇੱਕੋ ਵਾਰੀ ਆ ਜਾਏ ਨਾ, ਬਹੁਤੀ ਵਾਰੀ ਤੇ ਬਾਹਲੀ ਕਿਰਪਾ। जो भी आता है संतों के पास एक बार, उसे कुछ ना कुछ तो जरूर मिलता है और वो भरपूर होता है। ਉਹਨੂੰ ਮਿਲਦਾ ਏ, ਉਹ ਖਾਲੀ ਨਹੀਂ ਜਾਂਦਾ। ਐਸੇ ਵੀ ਨੇ। ਹੁਣ ਇਹ ਹੁਣ ਸਾਨੂੰ ਕੀ ਪਤਾ, ਸਾਡੇ ਨਾਲ ਵੀ ਕਈ ਆਉਂਦੇ ਵੀ ਮਨ 'ਚ ਕੀ ਇੱਛਾ ਲੈ ਕੇ ਆਉਂਦੇ ਆ। ਹੁਣ ਪਿੱਛੇ ਜੇ ਵਿਆਹ ਹੋਵੇ ਨਾ ਤਾਂ ਉਹ ਮਨ 'ਚ ਇੱਛਾ ਲੈ ਕੇ ਬਾਬਾ ਜੀ ਵਿਆਹ ਹੋ ਜਾਏ ਮੇਰਾ।
ਵੇਖੋ ਇਹ ਵੀ ਹੁਣ ਕਈ ਮੰਗਦੇ ਵੀ ਬਾਹਰ ਚੱਲ ਜਾਈਏ, ਪ੍ਰਦੇਸਾਂ ਚੱਲ ਜਾਈਏ। ਕਈ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਧਨ ਮੰਗਦਾ, ਕੋਈ ਰੁਤਬਾ ਮੰਗਦਾ, ਕੋਈ ਕਹਿੰਦਾ ਤਰੱਕੀ ਹੋ ਜਾਏ। ਇਹ ਕੌਣ ਦਿੰਦਾ ਜੀ? ਇਹ ਕਿੱਥੋਂ ਮਿਲਦਾ? ਜਾਂ ਰੱਬ ਦਿੰਦਾ ਤੇ ਜਾਂ ਫਿਰ ਰੱਬ ਦੇ ਪਿਆਰੇ ਦੇ ਸਕਦੇ, ਦੂਜਾ ਕੋਈ ਦਿੰਦਾ ਹੀ ਨਹੀਂ, ਮਿਲਦਾ ਹੀ ਨਹੀਂ। ਰੱਬ ਦੇ ਪਿਆਰੇ ਦੇਣ ਦੇ ਸਮਰੱਥ ਕਿਉਂ ਆ? ਕਿਉਂਕਿ ਰੱਬ ਦਾ ਹੀ ਰੂਪ ਨੇ, ਇਹ ਰੱਬ ਦਾ ਨਿੱਤ ਅਵਤਾਰ ਨੇ। ਜਿਹੜੇ ਸਾਧੂ ਨੇ ਨਾ, ਇਹ ਨਿੱਤ ਅਵਤਾਰ ਨੇ। ਸੰਤ ਬਾਬਾ ਹਰੀ ਸਿੰਘ ਸਾਹਿਬ ਜੀ ਨੇਕੀ ਵੀ ਠੀਕ ਆ, ਪਰ ਉਹ ਨੈਕੀ ਆ। ਨੇਕੀ ਉਹ ਤਾਂ ਸਾਰੀ ਜ਼ਿੰਦਗੀ ਉਹਨਾਂ ਕੀਤੀ। ਉਹਨਾਂ ਕੋਲ ਵੀ ਉਹਨਾਂ ਦੇ ਤੇ ਪਰਛਾਵੇਂ ਨੂੰ ਹੀ ਕਿਸੇ ਨੇ ਵੇਖ ਲਿਆ ਨਾ, ਉਹ ਵੀ ਤਰ ਗਿਆ। ਉਹਨਾਂ ਨੂੰ ਤੱਕਣਾ ਤੇ ਬਹੁਤ ਵੱਡੀ ਗੱਲ। ਰੱਬ ਧਰਤੀ ਤੇ ਜਿਨ੍ਹਾਂ ਦਰਸ਼ਨ ਕੀਤੇ ਨਾ, ਉਹਨਾਂ ਤੁਰਿਆ ਫਿਰਦਾ ਰੱਬ ਵੇਖਿਆ ਬਾਬਾ ਹਰੀ ਸਿੰਘ। ਹਰੀ ਜਲੇ ਹਰੀ ਥਲੇ ਹਰੀ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਆ। ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਆ ਵੀ ਜਲ ਵਿੱਚ ਵੀ ਤੂੰ, ਥਲ ਵਿੱਚ ਵੀ ਤੂੰ, ਉਰੇ ਵੀ ਤੂੰ, ਪਰੇ ਵੀ ਤੂੰ, ਗਿਰੇ ਵੀ ਤੂੰ, ਗੁਫੇ ਵੀ ਤੂੰ, ਹਰ ਇੱਕ ਵਿੱਚ ਤੂੰ, ਤੇਰੇ ਤੋਂ ਬਿਨਾਂ ਹੈ ਹੀ ਕੋਈ ਨਹੀਂ। ਹਰ ਬੋਲਿਓ ਹਰ ਨੇ ਸੁਣਿਓ, ਹਰ ਗਇਓ ਹਰ ਕੇ ਪਾਸ, ਹਰ ਵੇਖਿਓ ਹਰ ਮੇ ਮਿਲਿਓ, ਹਰ ਉੱਠ ਚੱਲੇ ਨਰਾਸ। ਹਰ ਹਰੀ, ਇਹਦੇ ਇੱਕ ਅਰਥ ਨਹੀਂ, ਇਹਦੇ ਅਰਥ ਬਹੁਤ ਨੇ। ਆ ਦੋਹਾ ਲਿਖਿਆ ਕਿਸੇ ਨੇ, ਕਹਿੰਦਾ ਹਰ ਬੋਲਿਓ, ਹਰ ਡੱਡੂ ਬੋਲਿਆ, ਡੱਡੂ ਨੂੰ ਵੀ ਹਰ ਕਹਿੰਦੇ ਆ। ਹਰ ਨੇ ਸੁਣਿਓ, ਉਹ ਹਰ ਸੱਪ ਉਹਨੇ ਵੀ ਸੁਣ ਲਿਆ, ਉਹ ਤੁਰ ਪਿਆ ਉਹਦੇ ਵੱਲ ਨੂੰ। ਹਰ ਗਏ ਹਰ ਕੇ ਪਾਸ, ਹਰ ਦੇਖਿਓ, ਡੱਡੂ ਕਹਿੰਦਾ ਉਹ ਮੇਰਾ ਕਾਲ ਤੁਰਿਆ ਆਉਂਦਾ। ਹਰ ਮੈਂ ਮਿਲਿਓ, ਹਰ ਮੈਨੇ ਪਾਣੀ, ਡੱਡੂ ਨੇ ਪਾਣੀ 'ਚ ਛਾਲ ਮਾਰਤੀ। ਉਹ ਕਹਿੰਦਾ ਅੱਛਾ ਅੱਜ ਨਹੀਂ ਅੜਕੇ ਆਇਆ, ਫੇਰ ਕਿਸੇ ਦਿਨ ਦੇਖਾਂਗੇ। ਉੱਠ ਚੱਲੇ ਨਰਾਸ। ਅੱਖਰ ਹਰੇ ਆ। ਹਰ ਨੂੰ ਹਰ ਬੋਲੀ ਵਿੱਚ ਹਰ ਦਾ ਰਾਹ ਦੱਸਦੀ ਹੈ। ਉਹ ਕਿਹੜੀ ਚੀਜ਼ ਹੈ? ਸਵਾਲ ਹੀ ਹੈ। ਅੱਗੇ ਬੁਝਾਰਤਾਂ ਪਾਉਂਦੇ ਹੁੰਦੇ ਸੀ, ਹੁਣ ਤੇ ਉਹ ਆ ਨੈੱਟ ਨੇ ਸਾਰਾ ਹੀ ਬੇੜਾ ਗਰਕ ਕਰਤਾ, ਕੁਛ ਵੀ ਚੇਤੇ ਨਹੀਂ ਰਹਿ ਗਿਆ, ਜੇ ਰਹਿ ਗਿਆ ਤੇ ਇੱਥੇ ਹੀ ਰਹਿ ਗਿਆ। ਇਹ ਪੰਜ ਬਕਾਰਾਂ ਨਾਲੋਂ ਵੀ ਵੱਡੇ ਬਕਾਰ ਚੁੰਬੜ ਗਏ। ਪਰ ਚੰਗਾ ਲਾਓ, ਇਹ ਤੋਂ ਗਿਆਨ ਲਓ, ਇਹਦੇ ਤੋਂ ਬੁਰਾ ਨਾ ਵੇਖੋ। ਉਹ ਨਹੀਂ ਤੜਫਦੇ ਦੇਖ ਹੁੰਦੇ। ਉਹ ਚੜ੍ਹਦੀਆਂ ਜਵਾਨੀਆਂ, ਇੱਕੀਆਂ ਇੱਕੀਆਂ ਸਾਲਾਂ ਦੇ ਬੱਚੇ ਟੀਕੇ ਲਾ ਕੇ ਮਰਦੇ, ਉਹ ਮਾਂ ਤੋਂ ਬੈਣ ਨਹੀਂ ਚੱਲ ਹੁੰਦੇ, ਨਹੀਂ ਚੱਲ ਹੁੰਦਾ। ਛੋਟੇ ਛੋਟੇ ਬੱਚਿਆਂ ਦਾ ਕਤਲ ਵੇਖ ਕੇ, ਉਹ ਬੱਚੇ ਦਾ ਕੀ ਕਸੂਰ ਸੀ ਜਿਹੜਾ ਹੁਸ਼ਿਆਰਪੁਰ ਮਾਰਿਆ?
ਠੀਕ ਹੈ, ਸਾਡੇ ਭਰਾ ਵੀ ਦੇਸਾਂ ਪ੍ਰਦੇਸਾਂ ਵਿੱਚ ਰਹਿੰਦੇ ਆ, ਜੇ ਕੋਈ ਗਲਤੀ ਕਰਦਾ ਸਜ਼ਾ ਮਿਲਦੀ ਆ, ਪਰ ਭਰਾਵੋ ਬਹੁਤਾ ਬਖੇੜਾ, ਬਹੁਤਾ ਨੁਕਸਾਨ ਅੱਜ ਇਹ ਦੇਖ ਤੋਂ ਹੀ ਹੋ ਰਿਹਾ। ਦੇਖ ਕੇ ਹੀ ਕਈ ਇਹੋ ਜਿਹੀਆਂ ਗੇਮਾਂ ਬਣ ਗਈਆਂ, ਉਹਦਾ ਸ਼ਿਕਾਰ ਹੋ ਕੇ ਬੱਚੇ ਮਰ ਗਏ। ਅੱਗੇ ਕਿੰਨੇ ਕਿ ਇੱਕ ਇੱਕ ਤੇ ਪੋਤਿਆ ਸਾਰੀ ਜ਼ਿੰਦਗੀ ਪੁੱਤ ਨੂੰ ਕਾਹਨੂੰ ਆਪਣੀ ਜਾਨ ਨੂੰ ਹੀ ਰੋਨੇ ਆ, ਜਿਉਣਾ ਕਾਹਦਾ? ਮਹਾਰਾਜ ਨੇ ਕਿਰਪਾ ਕੀਤੀ, ਸਾਧੂ ਦੀ ਸੰਗਤ ਆਉਣ ਵਾਲਿਆ ਇਹ ਛੱਡੀ ਨਾ, ਭਾਵੇਂ ਜਿੱਡਾ ਮਰਜ਼ੀ ਤੇਰਾ ਨੁਕਸਾਨ ਦੂਜੇ ਪਾਸੇ ਧਨ ਮਾਲ ਦਾ ਹੁੰਦਾ ਉਹ ਛੱਡ ਦੇਈਂ, ਤੇ ਜਿੱਡਾ ਮਰਜ਼ੀ ਤੈਨੂੰ ਧਨ ਮਾਲ ਖਜ਼ਾਨਾ ਮਿਲਦਾ ਹੋਵੇ ਭੈੜੇ ਦੀ ਸੰਗਤ ਜਾਈ ਨਾ, ਕਿਉਂਕਿ ਉਹਨੇ ਤੈਨੂੰ ਡੋਬਣਾ ਹੀ ਡੋਬਣਾ। ਸਾਧੂ ਦੀ ਸੰਗਤ ਧਨ ਨਾ ਮਿਲੇ, ਇਹਨਾਂ ਦੀ ਚਰਨ ਸ਼ਰਨ ਵਿੱਚ ਆ ਜਾਈਂ, ਤੈਨੂੰ ਨਾਮ ਧਨ ਦੇ ਲੜ ਲਾ ਦੇਣਗੇ ਜਾਂ ਤੇਰੀਆਂ ਕੁਲਾਂ ਵੀ ਤਰ ਜਾਣਗੀਆਂ, ਤੇਰਾ ਤਾਂ ਕੰਮ ਇੱਕ ਪਾਸੇ ਰਹਿ ਗਿਆ। ਨਾਮ ਧਨ ਤੋਂ ਵੱਡਾ ਧਨ ਕੋਈ ਨਹੀਂ, ਇਹ ਸਾਧੂ ਬਖਸ਼ਦੇ। ਸੰਤ ਬਾਬਾ ਮਹਿੰਦਰ ਸਿੰਘ ਸਾਹਿਬ ਜਦੋਂ ਆਏ, ਕਬਰਾਂ ਅੱਜ ਵੀ ਨਿਸ਼ਾਨੀਆਂ ਮਹਾਂਪੁਰਖ ਬਚਨ ਜਦੋਂ ਕਰਦੇ ਆ, ਉਹ ਜਿੱਥੇ ਲੋਹ ਲੰਗਰ ਤਪਦੇ ਆ, ਸਾਧ ਸੰਗਤ ਜੀ, ਉਹ ਜਿਹੜੀ ਤੁਕ ਬਾਬੇ ਰਾਮ ਰਾਏ ਦਾ ਕੋਈ ਬਹੁਤਾ ਦੋਸ਼ ਨਹੀਂ ਸੀ, ਸ਼ਕਤੀ ਸਾਰੀ ਮਹਾਰਾਜ ਨੇ ਦਿੱਤੀ। ਬਾਬਾ ਰਾਮ ਰਾਏ ਬਖਸ਼ਿਆ ਵੀ ਗਿਆ, ਕਲਗੀਧਰ ਜੀ ਨੇ ਬਖਸ਼ਤਾ। ਚਾਚੇ ਭਤੀਜਿਆਂ ਦੀ ਖੇਡ ਜਾਂ ਗੁਰੂ ਨਾਨਕ ਦੀ ਸਿੱਖੀ ਗੱਦੀ ਦੀ ਖੇਡ, ਪਰ ਉਹਦੀ ਭੂਤਨੀ ਸੰਗਤ ਨਹੀਂ ਬਖਸ਼ੀ ਗਈ ਸੀ, ਉਹੀ ਬਖਸ਼ਿਆ ਗਿਆ। ਉਹ ਜਿਹੜਾ ਬਾਬਾ ਨਾ, ਉਹਨੇ ਕੀ ਕਿਹਾ? ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘੜ ਭਾਂਡਾ ਇੱਟਾਂ ਕੀਆਂ ਜਲਦੀ ਕਰੇ ਪੁਕਾਰ, ਝੜ ਝੜ ਰੋਵੇ ਬੱਪਰੀ, ਉਹ ਝੜ ਝੜ ਪੈਣ ਅੰਗਿਆਰ। ਉਹਨੇ ਕਿਹਾ ਜੀ ਨਹੀਂ ਬੇਈਮਾਨ। ਉਹ ਮਹਾਰਾਜ ਕਹਿੰਦੇ ਉਹ ਤੂੰ ਜੇ ਜਿੱਥੇ ਬਹੱਤਰ ਕਰਾਮਾਤਾਂ ਦਿਖਾਤੀਆਂ, ਮੱਕੇ ਦੇ ਦਰਸ਼ਨ ਕਰਾਉਣਾ ਉਹਨੂੰ, ਤੂੰ ਚਾਦਰ ਵਿਛਾ ਕੇ ਬਿਨਾਂ ਹੀ ਕਿਸੇ ਸਪੋਰਟ ਤੋਂ ਖੂਹ ਤੇ ਬਹਿ ਗਿਓ, ਬੱਕਰਾ ਖਾਧਾ ਪੀਤਾ, ਮੁੜ ਕੇ ਜੋੜਤਾ ਚੌਥੀ ਟੰਗ ਕਾਜੀ ਕੋ, ਉਹ ਕਾਜੀ ਭੱਜ ਕੇ ਸਰਹੰਦ ਆ ਕੇ ਜਾਨ ਬਚਾਉਂਦਾ। ਬਹੱਤਰ ਕਰਾਮਾਤਾਂ ਦਿਖਾਉਣ ਵਾਲਿਆ, ਉਹ ਤੂੰ ਪੇੜੇ ਦੇ ਵਿੱਚ ਪਈ ਮਿਸਲ ਮੁਸਲਮਾਨ ਦੀ ਮਿੱਟੀ, ਉਹ ਰੋਂਦੀ ਕਰਲਾਉਂਦੀ, ਉਹ ਉੱਥੇ ਅੱਗ ਦੇ ਵਿੱਚ ਸੜਦੀ ਭੁੱਜਦੀ, ਉਹ ਵੀ ਦਿਖਾ ਦਿੰਦਾ। ਕਿਉਂ ਨਹੀਂ ਸੜਦੀ? ਸੜਦੀ ਆ। ਪਰ ਗੁਰਮੁਖ ਪਿਆਰਿਓ, ਜਿੱਥੇ ਗੁਰੂ ਕੀਆਂ ਲੋਹਾਂ ਬਣ ਜਾਣ ਨਾ, ਇਹ ਗੁਰੂ ਕੀਆਂ ਲੋਹਾਂ ਗੁਰੂ ਕੇ ਜਿੱਥੇ ਸਜ ਜਾਣ, ਇਹ ਆਪ ਨਹੀਂ ਸਜਦੇ। ਸੰਤ ਬਾਬਾ ਹਰੀ ਸਿੰਘ ਸਾਹਿਬ ਜੀ ਨੈਕੀ ਵਾਲੇ, ਉਹਨਾਂ ਬਚਨ ਕੀਤੇ ਸੀ, ਇੱਥੇ ਕਲਾ ਵਰਤੇਗੀ। ਸੰਤ ਬਾਬਾ ਮਹਿੰਦਰ ਸਿੰਘ ਸਾਹਿਬ ਉਹਨਾਂ ਕਲਾ ਵਰਤਾਈ, ਤੇ ਉਹ ਜਿਹੜੀ ਗੱਡੀ ਲੀਹ ਤੇ ਆਈ ਨਾ, ਅੱਜ ਜੇ ਪੂਰੀ ਫੁੱਲ ਸਪੀਡ ਤੇ ਉਹਨੂੰ ਐਨ ਤਿਆਰ ਬਰ ਤਿਆਰ ਕਰਕੇ ਪੂਰਾ ਭਜਾਇਆ, ਉਹ ਸੰਤ ਬਾਬਾ ਸੁਰਜੀਤ ਸਿੰਘ ਸਾਹਿਬ ਦੀ ਕਮਾਈ ਆ। ਇਹ ਕੋਈ ਉਪਮਾ ਨਹੀਂ। ਫੁੱਲ ਨੂੰ ਫੁੱਲ ਕਹਿਣਾ, ਸਾਧ ਸੰਗਤ ਜੀ ਚੇਤੇ ਰੱਖਿਓ, ਇਹ ਖੁਸ਼ਾਮਦੀ ਨਹੀਂ।
ਇਹ ਕਿਸੇ ਦੀ ਉਸਤਤੀ ਨਹੀਂ, ਸੱਚ ਆ। ਕੰਡੇ ਨੂੰ ਕੰਡਾ ਕਹਿਣਾ ਨਿੰਦਿਆ ਨਹੀਂ। ਹਾਂ, ਕੰਡੇ ਨੂੰ ਵਡਿਆਈ ਜਾਣਾ ਤੇ ਫੁੱਲ ਨੂੰ ਨਿੰਦੀ ਜਾਣਾ, ਉਹ ਨਿੰਦਿਆ ਵੀ ਹੈ ਤੇ ਉਹ ਝੂਠੀ ਉਸਤਤ ਵੀ ਹੈ। ਇਹ ਰੱਬ ਦੇ ਪਿਆਰਿਆਂ ਜੋ ਜੋ ਕਰਕੇ ਵਿਖਾਇਆ, ਜੋ ਕਲਾ ਵਰਤਦੀ ਆ। ਸਾਧ ਸੰਗਤ ਜੀ, ਅੰਦਰ ਬੈਠੇ ਆ ਆ ਚੌਂ ਕੁ ਸਾਲਾਂ ਦੀ, ਉਹ ਚਾਲੀ ਚਾਲੀ ਸਾਲ ਲੱਗ ਜਾਂਦੇ ਦਰਬਾਰ ਸਾਹਿਬ ਉਸਰਦਿਆਂ, ਫਿਰ ਵੀ ਸੰਪੂਰਨ ਖੇਡਾਂ ਨਹੀਂ ਬਣਦੀਆਂ। ਅਸੀਂ ਜਾਂਦੇ ਆ ਵੱਡੀਆਂ ਵੱਡੀਆਂ ਜਗ੍ਹਾਵਾਂ, ਪਰ ਆਹ ਜਿਹੜੀ ਖੇਡ, ਆਹ ਜੋ ਆਨੰਦ, ਆਹ ਜੋ ਸੁੰਦਰਤਾਈ, ਇਹ ਜੋ ਮਹਾਰਾਜ ਇਹ ਅਕਾਲ ਪੁਰਖ ਦੀ ਕਿਰਪਾ, ਜੇ ਉਹਨਾਂ ਨੂੰ ਕਹੋ ਵੱਡੀ ਕਲਾ ਕਹਿੰਦੇ, ਇਹ ਤੇ ਸੰਗਤਾਂ ਦੀ ਕਿਰਪਾ, ਇਹ ਤੇ ਉਹਨਾਂ ਸਾਡੇ ਬੱਚਿਆਂ ਦੀ ਜਿਨੀ ਦਸਵੰਧ ਕੱਢੇ, ਉਹਨਾਂ ਸਾਰਿਆਂ ਦੀ। ਵੇਖੋ ਲਾਈਵ ਸੁਣਨ ਵਾਲਿਓ, ਮੇਰਿਓ ਵੀਰੋ, ਤੁਹਾਡਾ ਹਾਜ਼ਰਾ ਇਹ ਨਹੀਂ ਵੀ ਜਿਹੜਾ ਸਟੇਜ ਤੋਂ ਮੇਰੇ ਵਰਗਾ ਬੋਲਣ ਵਾਲਾ ਜਾਂ ਚੈਨਲ ਦੇ ਜ਼ਰੀਏ ਅੱਜ ਹੀ ਲੱਗ ਰਿਹਾ। ਜਿੱਡੀ ਵੱਡੀ ਹਾਜ਼ਰੀ ਤੁਹਾਡੀ ਮਹਾਂਪੁਰਖ ਇਸ ਧਰਤੀ ਤੇ ਰੋਜ਼ ਲਵਾਉਂਦੇ, ਕੋਈ ਮਾਂ ਦਾ ਪੁੱਤ ਲਵਾ ਹੀ ਨਹੀਂ ਸਕਦਾ। ਨਿਤ ਨਿਤ ਅਰਦਾਸੇ, ਨਿਤ ਰਜ਼ੋਈਆਂ, ਇੱਕ ਲਈ ਨਹੀਂ ਸਰਬੱਤ ਵਾਸਤੇ। ਆਓ ਸੰਤ ਬਾਬਾ ਮਹਿੰਦਰ ਸਿੰਘ ਸਾਹਿਬ, ਉਹਨਾਂ ਨੂੰ ਜਦੋਂ ਵੱਡਿਆਂ ਕਿਹਾ ਆ ਜਾ ਮਹਿੰਦਰ ਸਿਆਂ, ਆ ਜਾ, ਤੇਰੀ ਤਪੱਸਿਆ ਪੂਰੀ ਹੋ ਗਈ ਆ, ਆ ਜਾ, ਬੈਠੇ ਆ ਸਾਂਭਣ ਵਾਲੇ, ਫੇਰ ਹੀ ਅਭੇਦ ਹੋਏ ਬਹਾਨਾ ਕੋਈ ਵੀ ਲੱਗ ਜਾਏ। ਆਓ ਭਾਗਾਂ ਵਾਲਿਓ, ਉਹਨਾਂ ਦੇ ਨੂਰਾਨੀ ਜਿਹੇ ਮੁਖੜੇ ਨੂੰ ਦਿਲ 'ਚ ਵਸਾਉਂਦਿਆਂ ਮਹਾਂਪੁਰਖਾਂ ਨੂੰ, ਉਹਨਾਂ ਨੂੰ ਬੜੇ ਪ੍ਰੇਮ ਨਾਲ ਸਤ ਕਰਤਾਰ ਗੁਰਬਰ ਅਕਾਲ ਕਹਿੰਦੇ ਫਤਿਹ ਗਜਾਓ। ਆਖੋ ਮਹਾਂਪੁਰਖਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਦਰਬਾਰ ਸਾਹਿਬ ਇਤਿਹਾਸ ਬਿਆਨ ਕਰਦਾ। ਜੇ ਉਧਰ ਪੜੋ, ਉਹ ਭਗਤ ਜਨ ਜਿਹੜੇ ਪਹਿਲਾਂ ਭਗਤੀ ਵਿੱਚ ਰਤੇ, ਫਿਰ ਇੱਕ ਦਿਨ ਭਗਤ ਭਗਵਾਨ ਬਣ ਗਏ। ਅੱਜ ਮੈਂ ਬਸ ਉਹੀ ਯਤਨ ਕਰਾਂਗਾ ਜੋ ਮਹਾਂਪੁਰਖਾਂ ਕਿਹਾ, ਪਰ ਉਸ ਤੋਂ ਪਹਿਲਾਂ ਉਹਨਾਂ ਮਹਾਂਪੁਰਖਾਂ ਨੂੰ ਇੱਕ ਹੋਰ ਛੋਟੀ ਜਿਹੀ ਹਾਜ਼ਰੀ ਦੇ ਕੇ ਜੋ ਮਹਾਂਪੁਰਖਾਂ ਮੈਨੂੰ ਹੁਕਮ ਕੀਤਾ ਨਾ, ਉਹ ਇਤਿਹਾਸ ਮੈਂ ਬਿਨੈ ਕਰਾਂਗਾ। ਆਓ ਆਪਾਂ ਪ੍ਰੇਮ ਨਾਲ ਇਤਿਹਾਸ ਕਵਾਂਗੇ, ਤੁਸੀਂ ਸੁਣਨਾ, ਜਿੰਨਾ ਕੁ ਸਮਾਂ ਉਹਦੇ ਵਿੱਚ ਹਾਜ਼ਰੀਆਂ ਦੇਣੀਆਂ, ਬੜੇ ਪ੍ਰੇਮ ਨਾਲ ਅਦਬ ਨਾਲ ਗੁਰਬਾਣੀ ਦਾ ਕੀਰਤਨ, ਗੁਰਬਾਣੀ ਦੀ ਕਥਾ। ਹੁਣੇ ਗਿਆਨੀ ਬਲਬੀਰ ਸਿੰਘ ਜੀ ਪਾਰਸ, ਬੀਬੀ ਕਿਰਨ ਕੌਰ ਜੀ ਤੇ ਨਾਲ ਦੀ ਧੀ ਰਾਣੀ ਕਿਰਨਦੀਪ ਕੌਰ, ਅਰਪਨਦੀਪ ਕੌਰ, ਸਰੰਗੀ ਮਾਸਟਰ ਰਣਜੀਤ ਸਿੰਘ ਜੀ ਬੜੇ ਸੁਚੱਜੇ ਢੰਗ ਨਾਲ ਨਿਹਾਲ ਕਰ ਰਹੇ ਸੀ। ਆਓ ਕੁਝ ਕੁ ਸਮੇਂ ਵਾਸਤੇ ਦਰਸ਼ਨ ਕਰਨ ਲੱਗੇ। ਸਾਧ ਸੰਗਤ ਜੀ, ਸੰਤ ਸੰਤ ਹੈ ਕੀ?
ਸੱਸਾ, ਸੱਸੇ ਤੇ ਟਿੱਪੀ ਤੇ ਤੱਤਾ ਕੀ ਬਣਿਆ? ਸੰਤ। ਟਿੱਪੀ ਲਾਹ ਦਿਓ, ਫੇਰ ਕੀ ਬਣਦਾ? ਸੱਤ। ਸੱਤ ਕੀ ਆ? ਸੱਚ। ਜਿਹੜਾ ਸੱਚ ਆ ਨਾ, ਅਗਰ ਸੱਚ ਹੋ ਜਾਏ, ਸੱਚ ਅੰਦਰੋਂ ਸਾਰੀਆਂ ਹੀ ਇੰਦਰੀਆਂ ਦੇ ਰਸਾਂ ਕਸਾਂ ਨੂੰ ਮਾਰ ਦੇਣਾ, ਉਹਨਾਂ ਵਿੱਚ ਖਚਤ ਨਹੀਂ ਹੋਣਾ। ਨੈਣ ਦੇਖੋ, ਅੱਖਾਂ ਇਹ ਤੱਕਣ ਵਾਸਤੇ ਆ। ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਛੋਟੀਆਂ ਧੀਆਂ, ਛੋਟੀਆਂ ਬੱਚੀਆਂ, ਤੁਸੀਂ ਬੈਠੀਆਂ ਹੋ। ਸਾਧ ਸੰਗਤ ਜੀ, ਇਹ ਜਿਹੜੀਆਂ ਅੱਖਾਂ ਨਾ, ਰੱਬ ਦੇ ਪਿਆਰਿਆਂ ਲਿਖਿਆ, ਭਾਈ ਵੀਰ ਸਿੰਘ ਵਰਗਿਆਂ, ਉਹ ਕਹਿੰਦੇ ਅੱਖੀਓ ਤੱਕਣ ਵਾਸਤੇ ਹੀ ਆ, ਅੱਖੀਓ ਤੱਕਣਾ ਸਿਫਤ ਤੁਹਾਡੀ। ਕੌਣ ਕਹੇ ਤੁਸੀਂ ਤੱਕੋ ਨਾ, ਕਿਹੜਾ ਕਹਿੰਦਾ ਨਾ ਵੇਖੋ, ਪਰ ਜੰਮ ਜੰਮ ਤੱਕੋ ਜਗਤ ਤਮਾਸ਼ਾ। ਤੱਕਦੀਆਂ ਤੱਕਦੀਆਂ ਥੱਕੋ ਨਾ, ਪਰ ਹਰ ਤੱਕਣੀ ਵਿੱਚ ਤੱਕਣੀ ਵਿੱਚ ਯਾਦ ਇਹ ਰੱਖਿਓ ਕਿਤੇ ਮੈਲੀਆਂ ਮੂਲ ਨਾ ਹੋ ਜਾਇਓ। ਉਹ ਦਾਤੇ ਦੇ ਅੰਮ੍ਰਿਤ ਤਾਈਂ, ਇਹ ਅੰਮ੍ਰਿਤ ਆ, ਇਹ ਨੇਤਰੋ ਮੇਰੇ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਰੱਬ ਤੋਂ ਬਿਨਾਂ ਨਾ ਵੇਖੋ। ਉਹ ਦਾਤੇ ਦੇ ਅੰਮ੍ਰਿਤ ਤਾਈਂ ਜ਼ਹਿਰ ਬਣਾ ਕੇ ਫੱਕੋ ਨਾ। ਤੇ ਮਹਾਂਪੁਰਖ ਕੀ ਕਹਿੰਦੇ ਵੀ ਜਦੋਂ ਵੀ ਤੁਰੋ ਨਾ, ਨੀਵੀਂ ਪਾ ਕੇ ਤੁਰੋ। ਜੇ ਕੋਈ ਭੈਣ ਬੀਬੀ ਆਉਂਦੀ ਨਾ, ਉਹਦੇ ਗਿੱਡੇ ਗਿੱਟਿਓਂ ਗੋਡਿਓਂ ਥੱਲੇ ਨਜ਼ਰ ਰਹਿਣੀ ਚਾਹੀਦੀ। ਕਿਉਂ? ਕਿਉਂਕਿ ਮਨ ਪਾਪੀ ਆ, ਇਹਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਇਹਨੇ ਕਿਹੜੇ ਪਾਸੇ ਨੂੰ ਤੁਰ ਪੈਣਾ। ਮਨ ਰੱਬ ਦਾ ਕੀ ਪਾਉਣਾ, ਇਧਰੋਂ ਪਟਣਾ ਉਧਰ ਲਾਉਣਾ, ਉਹ ਮਨ ਹੀ ਆ। ਜੇ ਮਨ ਨੂੰ ਚੰਗੇ ਪਾਸੇ ਲਾਓਗੇ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੇ, ਵੱਡੀ ਪਦਵੀ ਮਿਲਦੀ ਆ। ਪ੍ਰੇਮ ਦੇ ਵਿੱਚ ਬੈਠੇ ਹੋ, ਇਹ ਕੌਣ ਸਿਖਾਉਂਦਾ? ਰੱਬ ਦੇ ਪਿਆਰੇ ਸੱਚ ਨਾਲ ਜੋੜਦੇ ਨੇ, ਰੱਬ ਦੇ ਪਿਆਰੇ ਦੁਨੀਆ ਦੇ ਸੁੱਖ ਦਿੰਦੇ ਨੇ, ਰੱਬ ਦੇ ਪਿਆਰੇ। ਜੇ ਸੁੱਖ ਲੋੜਦਾ ਸਾਧੂ ਦੀ ਸ਼ਰਨੀ ਆ, ਜੇ ਮਨ ਚ ਦੀਆਂ ਦੌਲਤਾਂ ਬਰਕਤਾਂ ਬਖਸ਼ਿਸ਼ਾਂ ਰਹਿਮਤਾਂ ਲੈਣੀਆਂ ਹੀ ਨਾ, ਫਿਰ ਸੰਤਾਂ ਦੇ ਕੋਲ ਆ ਜਾ, ਕਿਉਂਕਿ ਮਨ ਚ ਦੀਆਂ ਦੌਲਤਾਂ ਬਰਕਤਾਂ ਬਖਸ਼ਿਸ਼ਾਂ ਦੇ ਸਰਬੋਤਮ ਭੰਡਾਰੀ ਇਹੀਓ ਨੇ ਸਾਧੂ। ਸਾਧੂ ਸਵਾਦੂ ਨਹੀਂ ਹੁੰਦੇ, ਤੇ ਜਿਹੜੇ ਸਵਾਦੂ ਹੁੰਦੇ ਆ ਉਹ ਸਾਧੂ ਨਹੀਂ ਹੁੰਦੇ। ਫਿਰ ਗ੍ਰਸਤੀਆਂ ਦਾ ਸਾਡਾ ਸਭ ਦਾ ਸਾਡਾ ਕੀ ਫਰਜ਼ ਬਣਦਾ, ਸਾਨੂੰ ਕੀ ਕਰਨਾ ਚਾਹੀਦਾ? ਸਾਧੂਆਂ ਦਾ ਦਿਲੋਂ ਸਤਿਕਾਰ ਹੋਣਾ ਚਾਹੀਦਾ ਸਾਡੇ ਵੱਲੋਂ, ਤੇ ਸਾਧੂਆਂ ਨੂੰ ਰੱਬ ਨਾਲ ਪਿਆਰ ਹੋਣਾ ਚਾਹੀਦਾ। ਸਾਨੂੰ ਸਾਧੂਆਂ ਦਾ ਸਤਿਕਾਰ ਹੋਣਾ ਚਾਹੀਦਾ ਤੇ ਸਾਧੂਆਂ ਦਾ ਰੱਬ ਨਾਲ
ਪਿਆਰ ਹੋਣਾ ਚਾਹੀਦਾ।
ਰੱਬ ਦੀ ਸਹੁੰ ਸਾਧੂ ਰੱਬੀ ਅਵਤਾਰ ਨੇ, ਤੇ ਸਾਧੂਆਂ 'ਚ ਹੁੰਦੇ
ਅਵਤਾਰ ਨੇ, ਰੱਬ ਦੇ ਦੀਦਾਰ ਨੇ।
ਰੱਬ ਦੇ ਦੀਦਾਰ ਨੇ। ਸਾਧੂਆਂ 'ਚੋਂ ਰੱਬ ਦੇ ਹੀ ਦੀਦਾਰ ਹੁੰਦੇ ਆ, ਕਿਉਂਕਿ ਹੈ ਹੀ ਉਹਦਾ ਨਿੱਤ ਅਵਤਾਰ। ਆ ਵੀ ਪ੍ਰੇਮ ਨਾਲ ਪਹਿਲੀ ਵਾਰੀ ਕਹਿਣ ਲੱਗੇ, ਸੁਣਿਓ ਜੀ।
ਓ ਸਾਧੂਆਂ ਦਾ ਦਿਲੋਂ ਸਤਿਕਾਰ ਕਰੀਏ, ਸਾਧੂਆਂ ਨੂੰ ਰੱਬ ਵਾਂਗੂ ਪਿਆਰ ਕਰੀਏ, ਸਾਧੂਆਂ ਨੂੰ ਰੱਬ ਵਾਂਗੂ ਪਿਆਰ ਕਰੀਏ।
ਰੱਬ ਦੀ ਸੋ ਸਾਧੂ ਰੱਬੀ ਅਵਤਾਰ ਨੇ, ਸਾਧੂਆਂ ਚ ਹੁੰਦੇ ਰੱਬ ਦੇ ਦੀਦਾਰ ਨੇ, ਸਾਧੂਆਂ ਚ ਹੁੰਦੇ ਰੱਬ ਦੇ ਦੀਦਾਰ ਨੇ।
ਮੁਖੜੇ ਤੇ ਨੂਰ, ਨੈਣਾਂ ਵਿੱਚ ਮਸਤੀ, ਰੱਬ ਦੇ ਪਿਆਰਿਆਂ ਦੀ ਉੱਚੀ ਹਸਤੀ। ਮੁਖੜੇ ਤੇ ਨੂਰ, ਨੈਣਾਂ ਵਿੱਚ ਮਸਤੀ, ਰੱਬ ਦੇ ਪਿਆਰਿਆਂ ਦੀ ਉੱਚੀ ਹਸਤੀ।
ਅੱਠੇ ਪਹਿਰ ਸਾਧੂ ਵੰਡਦੇ ਪਿਆਰ ਨੇ, ਅੱਠੇ ਪਹਿਰ ਸਾਧੂ ਵੰਡਦੇ ਪਿਆਰ ਨੇ। ਰੱਬ ਦੀ ਸੋ ਸਾਧੂ ਰੱਬੀ ਅਵਤਾਰ ਨੇ, ਰੱਬ ਦੀ ਸੋ ਸਾਧੂ ਰੱਬੀ ਅਵਤਾਰ ਨੇ।
ਰੱਬ ਤਾਈਂ ਸਾਧੂ ਨੈਣਾਂ 'ਚ ਬਿਠਾਉਂਦੇ ਨੇ, ਪਲਕਾਂ ਨੂੰ ਢੋਕੇ ਨਾਮ ਨੂੰ ਧਿਆਉਂਦੇ ਨੇ। ਓ ਰੱਬ ਤਾਈਂ ਸਾਧੂ ਨੈਣਾਂ 'ਚ ਬਿਠਾਉਂਦੇ ਨੇ, ਪਲਕਾਂ ਨੂੰ ਢੋਕੇ ਨਾਮ ਨੂੰ ਧਿਆਉਂਦੇ ਨੇ।
ਆਖਦੇ ਜਵਾਨ ਸਤ ਕਰਤਾਰ ਨੇ, ਆਖਦੇ ਜਵਾਨ ਸਤ ਕਰਤਾਰ ਨੇ। ਸਾਧੂਆਂ ਚ ਹੁੰਦੇ ਰੱਬ ਦੇ ਦੀਦਾਰ ਨੇ, ਸਾਧੂਆਂ ਚ ਹੁੰਦੇ ਰੱਬ ਦੇ ਦੀਦਾਰ ਨੇ।
ਸਵਾਸ ਸਵਾਸ ਪੈਂਦਾ ਨਾਮ ਹੈ ਆਰਾਧਨਾ, ਸਭ ਨਾਲੋਂ ਔਖਾ ਕੰਮ ਮਨ ਸਾਧਣਾ।
ਬਲ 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 ਆਖ ਜਾਂਦੇ ਬਲਿਹਾਰ ਨੇ, ਰੱਬ ਦੀ ਸੋ ਸਾਧੂ ਰੱਬੀ ਅਵਤਾਰ ਨੇ, ਰੱਬ ਦੀ ਸੋ ਸਾਧੂ ਰੱਬੀ ਅਵਤਾਰ ਨੇ।
ਸਾਧੂਆਂ ਦੇ ਕੋਲ ਆ ਜਾ ਮਾੜਾ ਬੰਦਾ ਜੇ, ਵਾਧੂ ਘਾਟੂ ਬੋਲ ਜਾਵੇ ਮਾੜਾ ਬੰਦਾ ਜੇ। ਓ ਸਾਧੂਆਂ ਦੇ ਕੋਲ ਆ ਜਾ ਮਾੜਾ ਬੰਦਾ ਜੇ, ਵਾਧੂ ਘਾਟੂ ਬੋਲ ਜਾਵੇ ਮਾੜਾ ਬੰਦਾ ਜੇ।
ਉੱਚੇ ਸੁੱਚੇ ਉੱਚੇ ਸੁੱਚੇ ਸਾਧੂਆਂ ਦੇ ਕਿਰਦਾਰ ਨੇ, ਉੱਚੇ ਸੁੱਚੇ ਸਾਧੂਆਂ ਦੇ ਕਿਰਦਾਰ ਨੇ, ਰੱਬ ਦੀ ਸੋ ਸਾਧੂ ਰੱਬੀ ਅਵਤਾਰ ਨੇ, ਸਾਧੂਆਂ ਚ ਹੁੰਦੇ ਰੱਬ ਦੇ ਦੀਦਾਰ ਨੇ।
ਸਾਧੂਆਂ ਦੀ ਆਖੀ ਰੱਬ ਵੀ ਨਹੀਂ ਮੋੜਦਾ, ਧਰਮਰਾਜ ਸਾਧੂਆਂ ਨੂੰ ਹੱਥ ਜੋੜਦਾ। ਹੋ ਪਾਣੀ ਵਿੱਚ ਵੀ ਲਕੀਰਾਂ ਨੇ, ਦੁਨੀਆ ਨੇ ਜੱਬ ਖੱਟਿਆ, ਰੱਬ ਖੱਟਿਆ ਸਾਧੂਆਂ ਫਕੀਰਾਂ ਨੇ। ਹੋ ਕਈਆਂ ਦਾ ਰੱਬ ਚੜ੍ਹਦੇ ਪਾਸੇ, ਤੇ ਕਈਆਂ ਦਾ ਰੱਬ ਲੈਂਦੇ, ਇਹਨਾਂ ਸੰਤਾਂ ਦਾ ਰੱਬ ਚਾਰੇ ਪਾਸੇ।
ਲੋਕ ਸਿਆਣੇ ਕਹਿੰਦੇ। ਸਾਧੂਆਂ ਦੀ ਆਖੀ ਰੱਬ ਵੀ ਨੀ ਮੋੜਦਾ, ਧਰਮਰਾਜ ਸਾਧੂ ਅੱਗੇ ਹੱਥ ਜੋੜਦਾ। ਸਾਧੂਆਂ ਦੀ ਆਖੀ ਰੱਬ ਵੀ ਨੀ ਮੋੜਦਾ, ਧਰਮਰਾਜ ਸਾਧੂਆਂ ਨੂੰ ਹੱਥ ਜੋੜਦਾ।
ਸਾਧੂ ਦਿੰਦੇ, ਸਾਧੂ ਦਿੰਦੇ ਉਹਦੇ ਔਗਣ ਵਿਸਾਰ ਨੇ, ਸਾਧੂ ਦਿੰਦੇ ਉਹਦੇ ਔਗਣ ਵਿਸਾਰ ਨੇ। ਸਾਧੂਆਂ ਚ ਹੁੰਦੇ ਰੱਬ ਦੇ ਦੀਦਾਰ ਨੇ, ਸਾਧੂਆਂ ਚ ਹੁੰਦੇ ਰੱਬ ਦੇ ਦੀਦਾਰ ਨੇ।
ਸਾਧੂਆਂ ਦੀ ਆਖੀ ਰੱਬ ਵੀ ਨੀ ਮੋੜਦਾ, ਧਰਮਰਾਜ ਸਾਧੂਆਂ ਨੂੰ ਹੱਥ ਜੋੜਦਾ, ਵੀ ਧਰਮਰਾਜ ਸਾਧੂਆਂ ਨੂੰ ਹੱਥ ਜੋੜਦਾ।
ਮੋਰਾਂ ਵਾਲੀ, ਮੋਰਾਂ ਵਾਲੀ ਇਹਦੇ ਦਿੱਤੇ ਬੇੜੇ ਤਾਰ ਨੇ, ਮੋਰਾਂ ਵਾਲੀ ਇਹਦੇ ਦਿੱਤੇ ਬੇੜੇ ਤਾਰ ਨੇ। ਸਾਧੂਆਂ ਚ ਹੁੰਦੇ ਰੱਬ ਦੇ ਦੀਦਾਰ ਨੇ, ਸਾਧੂਆਂ ਚ ਹੁੰਦੇ
ਰੱਬ ਦੇ ਦੀਦਾਰ ਨੇ, ਰੱਬ ਦੀ ਸਾਧੂ ਰੱਬੀ ਅਵਤਾਰ ਨੇ।
ਹੋ ਹੋ।